ਨਿਊਜ਼ ਪੰਜਾਬ ਨਾਲ ਜੁੜੇ ਹੋਏ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦਰਸ਼ਕ ਵੀਰੋ, ਅੱਜ ਅਸੀਂ ਆਪਣਾ ਜਿਹੜਾ ਸੁਸਾਇਟੀ ਆ ਪਿੰਡ ਬੰਸੀਪੁਰਾ ਦੀ, ਉੱਥੇ ਖੜ੍ਹੇ ਆ। ਇੱਥੇ ਅੱਜ ਖੇਤੀਬਾੜੀ ਵਿਭਾਗ ਅਤੇ ਕਿਸਾਨ ਭਲਾਈ ਸੰਸਥਾ ਵੱਲੋਂ ਇੱਕ ਜਿਹੜਾ ਕਿਸਾਨਾਂ ਦੇ ਭਲਾਈ ਹਿੱਤ ਕੈਂਪ ਲਗਾਇਆ ਗਿਆ ਸੀ, ਜਿਹਦੇ ਵਿੱਚ ਆਪਣੇ ਬਲਾਕ ਸਿੱਧਵਾਂ ਬੇਟ ਤੋਂ ਅਤੇ ਲੁਧਿਆਣੇ ਜ਼ਿਲ੍ਹੇ ਦੀ ਟੀਮ ਪਹੁੰਚੀ ਸੀ, ਜਿਨ੍ਹਾਂ ਨੇ ਕਿਸਾਨਾਂ ਨੂੰ ਇੱਕ ਤਾਂ ਜਿਹੜਾ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ ਬਾਰੇ ਜਾਣਕਾਰੀ ਦਿੱਤੀ ਵੀ ਇਹਦੇ ਕੀ ਕੀ ਫਾਇਦੇ ਨੇ। ਦੂਸਰਾ, ਉਹਨਾਂ ਨੇ ਜਿਹੜੀ ਕਿਸਾਨਾਂ ਨੂੰ ਸਬਸਿਡੀ ਤੇ ਬੀਜ, ਕਣਕ ਦਾ ਬੀਜ ਕਾਫੀ ਭਾਰੀ ਮਾਤਰਾ 'ਚ ਸਬਸਿਡੀ ਦਿੱਤੀ ਜਾ ਰਹੀ ਹੈ ਕਣਕ ਦੇ ਬੀਜ 'ਤੇ, ਅਤੇ ਨਾਲ ਹੋਰ ਜੋ ਵੀ ਆਪਾਂ ਕਣਕ 'ਤੇ ਸਲਫਰ ਵਗੈਰਾ ਪਾਉਂਦੇ ਆ, ਉਹ ਵੀ ਜਿਹੜਾ ਬਾਜ਼ਾਰ ਦੇ ਵਿੱਚ ਕਹਿੰਦੇ ਨੇ 1000 ਰੁਪਏ ਦਾ ਥੈਲਾ ਮਿਲਦਾ, ਉਹ 205 ਰੁਪਏ ਦੇ ਵਿੱਚ ਖੇਤੀਬਾੜੀ ਦਫ਼ਤਰ ਵੱਲੋਂ ਦਿੱਤਾ ਜਾ ਰਿਹਾ। ਹੋਰ ਕਿਸਾਨਾਂ ਦੀ ਭਲਾਈ ਦੇ ਹਿੱਤ ਬਹੁਤ ਸਾਰੀਆਂ ਇਹੋ ਜਿਹੀਆਂ ਯੋਜਨਾਵਾਂ ਜਿਹੜੀਆਂ ਉਹਨਾਂ ਨੇ ਇੱਥੇ ਕਿਸਾਨਾਂ ਨੂੰ ਆ ਕੇ ਜਾਣੂ ਕਰਵਾਇਆ। ਸੋ ਆਓ, ਉਹਨਾਂ ਦੀ ਜੋ ਵੀ ਡਿਟੇਲ 'ਚ ਗੱਲਬਾਤ ਆ ਡਾਕਟਰ ਸਾਹਿਬਾਨਾਂ ਦੀ, ਉਹ ਤੁਹਾਨੂੰ ਸੁਣਾਉਂਦੇ ਆ। ਤੁਸੀਂ ਜੁੜੇ ਜੁੜੇ ਰਹੋ ਮੰਡ ਨਿਊਜ਼ ਦੇ ਨਾਲ। ਧੰਨਵਾਦ।
ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਸੋ ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਹੁਣ ਸਾਡੀ ਝੋਨੇ ਦੀ ਜਿਹੜੀ ਫਸਲ ਆ, ਉਹਦਾ ਕਟਾਈ ਦਾ ਸਮਾਂ ਆ ਗਿਆ ਇਸ ਟਾਈਮ। ਸੋ ਜਿਵੇਂ ਹੁਣ ਆਪਾਂ ਮਾਨਵ ਵਿਕਾਸ ਸੰਸਥਾ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਵੇਂ ਆਪਾਂ ਪਹਿਲਾਂ ਵੀ ਇਸ ਜਗ੍ਹਾ ਤੇ ਕਾਫੀ ਕੈਂਪ ਲਾਏ ਨੇ। ਜਿਵੇਂ ਤੁਹਾਨੂੰ ਪਤਾ ਵੀ ਮਾਨਵ ਵਿਕਾਸ ਸੰਸਥਾ ਜੋ ਆਪਣੀ ਜਿਹੜੀ ਮਿੱਟੀ, ਪਾਣੀ ਤੇ ਇੱਕ ਹਵਾ ਦੀ ਸਾਂਭ ਸੰਭਾਲ ਤੇ ਜਿਹੜਾ ਆਪਣਾ ਮੇਨ ਕੰਮ ਕਰ ਰਹੀ ਆ। ਜਿਵੇਂ ਕਿ ਆਪਾਂ ਮਿੱਟੀ ਦੀ ਜੇ ਗੱਲ ਕਰੀਏ ਤਾਂ ਆਪਾਂ ਜਿਹੜੀ ਮਿੱਟੀ ਦੀ ਸਾਨੂੰ ਜਿਹੜੀ ਜਾਂਚ ਪੜਤਾਲ ਆ, ਉਹ ਕਰਵਾਉਣੀ ਬਹੁਤ ਜ਼ਰੂਰੀ ਆ। ਜਿਵੇਂ ਆਪਾਂ ਪਹਿਲਾਂ ਬਾਈ ਜੀ ਦੇ ਖੇਤ ਦੇ ਵਿੱਚੋਂ ਵੀ ਆਪਾਂ ਜਿਹੜਾ ਸੋਇਲ ਦਾ ਜਿਹੜਾ ਸੈਂਪਲ ਆ, ਉਹ ਟੈਸਟ ਕਰਵਾਇਆ ਸੀ ਤੇ ਸਾਨੂੰ ਪਤਾ ਲੱਗਿਆ ਵੀ ਕਿਹੜੇ ਤੱਤਾਂ ਦੀ ਉੱਥੇ ਕਮੀ ਆ ਤੇ ਕਿਹੜੇ ਤੱਤ ਅਸੀਂ ਪਾਈਏ। ਤੇ ਹੁਣ ਅਸੀਂ ਸਿਰਫ ਬਿਨਾਂ ਇੱਕ ਲੋੜ ਤੋਂ ਪਾ ਰਹੇ ਹਾਂ ਜਾਂ ਅਸੀਂ ਮਤਲਬ ਅੰਦਾਜ਼ੇ ਨਾਲ ਪਾ ਰਹੇ ਹਾਂ ਇੱਕ ਵੀ ਤਿੰਨ ਗੱਟੇ ਪਾ ਦਿਓ ਜਾਂ ਚਾਰ ਪਾ ਦਿਓ ਜਾਂ ਪੰਜ ਪਾ ਦਿਓ। ਜਿਵੇਂ ਸਾਨੂੰ ਫਸਲ ਦੇ ਹਿਸਾਬ ਨਾਲ ਲੱਗਦਾ, ਅਸੀਂ ਉਸੇ ਹਿਸਾਬ ਨਾਲ ਜਿਹੜਾ ਆਪਣਾ ਖੇਤ ਨੂੰ ਆ ਉਹ ਜਿਹੜੀਆਂ ਖਾਦਾਂ ਪਾ ਰਹੇ ਹਾਂ। ਬਟ ਸਾਨੂੰ ਜਿਹੜਾ ਸਹੀ ਢੰਗ ਆ, ਜਿਹੜਾ ਤਰੀਕਾ ਪਤਾ ਨਹੀਂ ਲੱਗ ਰਿਹਾ ਵੀ ਸਾਡੀ ਫਸਲ ਨੂੰ ਕਿੰਨੀ ਲੋੜ ਆ, ਸਾਡੀ ਮਿੱਟੀ ਨੂੰ ਕਿੰਨੀ ਲੋੜ ਆ। ਸੋ ਅਸੀਂ ਇੱਕ ਜਿਹੜੀ ਮਿੱਟੀ ਦੀ ਜਾਂਚ ਆ, ਤੁਹਾਡੇ ਤਾਂ ਸਭ ਤੋਂ ਨੇੜੇ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ, ਆਪਣੇ ਸਭ ਤੋਂ ਜ਼ਿਲ੍ਹੇ ਦੇ ਨੇੜੇ ਆ। ਸੋ ਉੱਥੋਂ ਆਪਾਂ ਜਿਹੜੀ ਮਿੱਟੀ ਦੀ ਇੱਕ ਜਾਂਚ ਕਰਵਾਈਏ, ਸਾਨੂੰ ਪਤਾ ਲੱਗੇ ਵੀ ਕਿਹੜੇ ਤੱਤਾਂ ਦੀ ਕਮੀ ਹੈਗੀ ਆ ਤੇ ਕਿਹੜੇ ਤੱਤ ਸਾਡੇ ਜ਼ਮੀਨ ਦੇ ਵਿੱਚ ਪਹਿਲਾਂ ਹੀ ਹੈਗੇ ਆ। ਇਹ ਨਹੀਂ ਪਤਾ ਵੀ ਜਿਹੜੇ ਤੱਤ ਸਾਡੇ ਕੋਲ ਪਹਿਲਾਂ ਹੀ ਜ਼ਿਆਦਾ ਹੈਗੇ, ਅਸੀਂ ਉਹੀ ਵਾਰ-ਵਾਰ ਜ਼ਿਆਦਾ ਪਾਈ ਜਾਂਦੇ ਆ। ਜਿਵੇਂ ਹੁਣ ਫਾਸਫੋਰਸ ਆ, ਕਈ ਥਾਵਾਂ ਤੇ ਹੁਣ ਜਿੱਥੇ ਜਿਵੇਂ ਆਲੂ ਬੀਜ ਰਹੇ ਆ ਆਪਾਂ, ਉੱਥੇ ਅਸੀਂ ਆਲੂ ਦੇ ਵਿੱਚ ਵੀ ਪਾ ਰਹੇ ਹਾਂ, ਝੋਨੇ 'ਚ ਵੀ ਪਾ ਰਹੇ ਹਾਂ, ਮੱਕੀ 'ਚ ਵੀ ਪਾ ਰਹੇ ਹਾਂ, ਉੱਥੇ ਫਾਸਫੋਰਸ ਦੀ ਮਤਲਬ ਜਿਹੜੀ ਮਾਤਰਾ ਉਹ ਬਹੁਤ ਬਹੁਤ ਜ਼ਿਆਦਾ ਵੱਧ ਰਹੀ ਹੈ ਮਿੱਟੀ ਦੇ ਵਿੱਚ। ਜੇ ਫਾਸਫੋਰਸ ਦੀ ਮਾਤਰਾ ਜ਼ਿਆਦਾ ਵਧੂਗੀ ਤਾਂ ਜਿਵੇਂ ਆਪਾਂ ਦੇਖਦੇ ਨਹੀਂ ਕਿ ਵੀ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਨੂੰ ਖਾ ਜਾਂਦੀਆਂ ਪਾਣੀ ਦੇ ਵਿੱਚ, ਉਵੇਂ ਜਿਹੜੇ ਵੱਡੇ ਤੱਤ ਨੇ ਉਹ ਛੋਟੇ ਤੱਤਾਂ ਨੂੰ ਖਤਮ ਕਰ ਦਿੰਦੇ ਆ। ਛੋਟੇ ਤੱਤ ਜਿਵੇਂ ਆਪਣੇ ਮਾਈਕਰੋ ਨਿਊਟ੍ਰੀਐਂਟ ਹੋ ਗਏ, ਮਾਈਕਰੋ ਐਲੀਮੈਂਟ ਹੋ ਗਏ ਜਿਵੇਂ ਆਪਣੇ, ਉਹ ਉਹਨਾਂ ਨੂੰ ਖਤਮ ਕਰ ਦਿੰਦੇ ਆ। ਹੁਣ ਅੱਗੇ ਆਪਾਂ ਦੇਖੋ ਜਿਹੜੇ ਆਪਣੇ 16 ਛੋਟੇ ਤੱਤ ਨੇ, ਅੱਗੇ ਆਪਾਂ ਕਣਕ ਨੂੰ ਸਿਰਫ ਯੂਰੀਆ ਜਾਂ ਡਾਇਆ ਪਾਉਂਦੇ ਸੀਗੇ, ਹੁਣ ਅਸੀਂ ਕਣਕ ਨੂੰ ਜਿੰਕ ਵੀ ਛਿੜਕਣ ਲੱਗ ਗਏ ਪਿਛਲੇ 2-3 ਸਾਲਾਂ ਤੋਂ, ਮੈਗਨੀਜ਼ ਵੀ ਚਲੋ ਪਾਉਣ ਲੱਗ ਗਏ ਤੇ ਆਇਰਨ ਵੀ ਪਾਉਣ ਲੱਗ ਗਏ। ਤਿੰਨ ਤੱਤ ਆ ਜਿਹੜੇ ਉਹ ਅਸੀਂ ਹੁਣ ਫਸਲਾਂ ਦੇ ਵਿੱਚ ਪਾਉਣ ਲੱਗ ਗਏ।
ਕਿਉਂਕਿ ਉਹਦਾ ਮੇਨ ਕਾਰਨ ਇਹੀ ਹੈ ਵੀ ਜਿਹੜੀ ਅਸੀਂ ਮਿੱਟੀ ਦੀ ਜਿਹੜੀ ਜਾਂਚ ਪੜਤਾਲ ਉਹ ਨਹੀਂ ਕਰਵਾਈ, ਤਾਂ ਇੱਕ ਅਸੀਂ ਲੋੜ ਅਨੁਸਾਰ ਜਿਹੜੀ ਇੱਕ ਸਾਡਾ ਨੁਕਸਾਨ ਵੀ ਹੋਇਆ, ਅਸੀਂ ਆਪਣਾ ਖਰਚਾ ਵੀ ਵਧਾਇਆ ਤੇ ਜਿਹੜੀ ਸਾਡੀ ਫਸਲ ਦਾ ਸੀਗਾ ਉਹਦਾ ਵੀ ਸਾਡਾ ਨੁਕਸਾਨ ਹੋਇਆ ਅਖੀਰ ਤੇ ਜਾ ਕੇ। ਕੋਈ ਵੀ ਜੇ ਮਤਲਬ ਲੋੜ ਤੋਂ ਵੱਧ ਇੱਕ ਚੀਜ਼ ਵਧੂਗੀ ਤਾਂ ਉਹਨੇ ਕਿਤੇ ਨਾ ਕਿਤੇ ਨੁਕਸਾਨ ਹੀ ਪਹੁੰਚਾਉਣਾ। ਜਿਵੇਂ ਹੁਣ ਆਪਾਂ ਅਸੀਂ ਆਪਦੀ ਬੋਡੀ ਦੇ ਟੈਸਟ ਕਰਵਾਉਣੇ ਆ, ਇਹ ਤਾਂ ਹੈ ਨਹੀਂ ਵੀ ਜੇ ਸਾਨੂੰ ਫਾਸਫੋਰਸ ਦੀ ਲੋੜ ਆ ਤੇ ਅਸੀਂ ਨਾਈਟ੍ਰੋਜਨ ਲਈ ਜਾਈਏ, ਉਹਦਾ ਤਾਂ ਕੋਈ ਫਾਇਦਾ ਨਹੀਂ ਨਾ ਹੋਣਾ ਬੂਟੇ ਨੂੰ। ਤੇ ਬਟ ਕਈ ਥਾਵਾਂ ਤੇ ਮਤਲਬ ਹੁਣ ਸਾਡੇ ਬੂਟੇ ਅਵੇਲੇਬਿਲਟੀ ਹੈ ਨਹੀਂ ਗੀ, ਮਤਲਬ ਬੂਟਾ ਲੈ ਹੀ ਨਹੀਂ ਸਕਦਾ ਇੰਨੇ ਤੱਤ ਜਿੰਨੇ ਸਾਡੀਆਂ ਖੁਰਾਕ ਜ਼ਮੀਨਾਂ ਦੇ ਵਿੱਚ ਪਏ ਆ।
ਬਹੁਤ ਵਧੀਆ ਡਾਕਟਰ ਸਾਹਿਬ ਨੇ ਦੱਸਿਆ। ਬਸ ਦੋ ਗੱਲਾਂ ਮੈਂ ਕਰਨੀਆਂ ਤੁਹਾਡੇ ਨਾਲ, ਡਾਕਟਰ ਸਾਹਿਬ ਨੇ ਸਾਰਾ ਕੁਝ ਦੱਸਤਾ। ਜਿੱਦਾਂ ਬੀਜ ਦੀ ਗੱਲ ਕੀਤੀ, ਘਰ ਦੇ ਬੀਜ ਦੀ, ਹੁਣ ਆਪਾਂ ਦੇਖੋਗੇ ਹਲਦੀ ਰੋਗ ਆਪਣੇ ਝੋਨੇ ਸਾਰਿਆਂ ਨੂੰ ਪਿਆ ਆ। ਤੁਸੀਂ ਸਾਡੇ ਤੋਂ ਵੱਧ ਖੇਤੀ ਜਾਣਦੇ ਹੋ, ਪਰ ਕਿਤੇ ਦੋ ਚਾਰ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਖਿਆਲ ਰੱਖਣੀਆਂ ਹੁੰਦੀਆਂ। ਇਹ ਕਰੋਨਾ ਦੀ ਤਰ੍ਹਾਂ ਆ, ਇਹ ਹਲਦੀ ਰੋਗ ਜਿਹੜਾ ਆ ਕਰੋਨਾ ਦੀ ਤਰ੍ਹਾਂ ਆ, ਜਦੋਂ ਆਪਣੇ ਕੱਪੜਿਆਂ ਨੂੰ ਲੱਗ ਜਾਂਦਾ ਆ ਤੇ ਜਿਵੇਂ ਜਿਵੇਂ ਆਪਾਂ ਤੁਰਦੇ ਜਾਂਦੇ ਆ, ਇਹ ਨਾਲ ਨਾਲ ਆਪਣੇ ਤੁਰਦਾ ਜਾਂਦਾ ਉਹ। ਸਪਰੇਅ ਵਾਲਾ ਇੱਕ ਖੇਤ ਚੋਂ ਨਿਕਲਦਾ ਆ, ਆਪਣਾ ਵੀਰ ਭਰਾ ਜਿਹਨੂੰ ਆਪਾਂ ਕਹਿੰਦੇ ਆ ਸਪਰੇਅ ਕਰਦੇ, ਜਦੋਂ ਅੱਗੇ ਜਾਂਦੇ ਆ ਦੂਜੇ ਖੇਤ ਵਿੱਚ ਵੀ ਟ੍ਰਾਂਸਫਰ ਹੋ ਜਾਂਦਾ। ਇਹ ਵੀ ਮਸ਼ੀਨਾਂ ਰਾਹੀਂ ਹੁਣ ਵੀ ਹੋ ਜਾਣਾ ਆ। ਇਹ ਰੋਗ ਅੱਗੇ ਚੱਲਦਾ ਜਾਂਦਾ ਆ। ਪਰ ਇਹ ਕੰਪਨੀਆਂ ਦੀ ਜਦੋਂ ਗੱਲ ਕਰਦੇ ਆ ਆਪਾਂ, ਕੰਪਨੀਆਂ ਨੇ ਵੀ ਆਪਣੇ ਬੀਜ ਵੇਚਣੇ ਆ, ਉਹਨਾਂ ਨੇ ਵੀ ਤਿਆਰ ਕੀਤਾ ਆ, ਇੰਨਾ ਮਿਹਨਤ ਕੀਤੀ ਆ, ਆਪਣੀ ਸਭ ਕੁਛ ਕੀਤੀ ਆ ਪੈਸੇ ਕਮਾਉਣ ਦੇ ਲਈ, ਤੇ ਉਹਨਾਂ ਨੇ ਵੀ ਇੱਦਾਂ ਹੀ ਵੱਢ ਦੇਣਾ ਆ। ਅਖੀਰ ਨੂੰ ਇਹ ਸੋਹਣੇ ਸੋਹਣੇ ਕਾਗਜ਼ਾਂ ਦੇ ਵਿੱਚ ਪੈਕ ਹੋ ਕੇ ਸਾਡੇ ਕੋਲ ਆ ਜਾਣਾ ਹੈ। ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਬਹੁਤ ਮਹਿੰਗੇ ਰੂਪ ਵਿੱਚ ਸਾਨੂੰ ਮਿਲਣਾ, ਫਿਰ ਬਿਮਾਰੀ ਵੀ ਨਾਲ ਸਾਨੂੰ ਮਿਲ ਜਾਣੀ ਪੈਕਿੰਗ ਦੇ ਵਿੱਚ, ਰਲੇਵਾਂ ਵੀ ਮਿਲ ਜਾਣਾ ਸਾਨੂੰ, ਤੇ ਮਨ ਚਾਹਿਆ ਰੇਟ ਵੀ ਉਹਨਾਂ ਨੇ ਲੈ ਲੈਣਾ। ਤਿੰਨੇ ਚੀਜ਼ਾਂ ਸਾਡੇ ਤੋਂ ਉਹਨਾਂ ਖੋਹ ਲੈਣੀਆਂ। ਇਸੇ ਲਈ ਮੈਂ ਇੱਕ ਛੋਟੀ ਜਿਹੀ ਬੇਨਤੀ ਤੁਹਾਨੂੰ ਕਰਨਾ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਇਹ ਦੇਖਦੇ ਹੋ ਕਿ ਤੁਹਾਡੇ ਖੇਤ ਦੇ ਵਿੱਚ ਹਲਦੀ ਰੋਗ ਨਹੀਂ ਪਿਆ, ਤੇ ਤੁਸੀਂ ਪਲੀਜ਼ ਬੇਨਤੀ ਇਹ ਹੈ ਕਿ ਤੁਸੀਂ ਉਹ ਦੇਖ ਲਓ ਤੇ ਉਹ ਬੂਟੇ ਹੱਥ ਨਾਲ ਜ਼ਰੂਰ ਵੱਢ ਲਓ ਤੇ ਉਹਨਾਂ ਨੂੰ ਛਿੱਟ ਲਓ ਤੇ ਆਪਣਾ ਬੀਜ ਬਣਾ ਲਓ। ਉਹਦੇ 'ਚ ਤੁਹਾਨੂੰ ਮਹਿੰਗਾ ਬੀਜ ਖਰੀਦਣਾ ਨਹੀਂ ਪੈਣਾ, ਨਾ ਤੁਹਾਨੂੰ ਹਲਦੀ ਰੋਗ ਦਾ ਖਤਰਾ ਪੈਣਾ ਹੈ, ਨਾ ਵਿੱਚ ਮਧਰੇ ਬੂਟਿਆਂ ਦਾ ਚੱਕਰ ਪੈਣਾ ਹੈ ਤੇ ਨਾ ਹੀ ਆਪਾਂ ਨੂੰ ਰਲੇਵੇਂ ਦਾ ਚੱਕਰ ਪੈਣਾ। ਉਹਦੇ ਨਾਲ ਛਿੱਟ ਲਓਗੇ ਜਦੋਂ, ਤੇ ਤੁਸੀਂ ਕਿੱਲੇ ਦਾ ਜਿਹੜਾ ਆਪਾਂ ਯੂਨੀਵਰਸਿਟੀ 8 ਕਿਲੋ ਰਿਕਮੈਂਡ ਕਰਦੀ, ਵੈਸੇ 6 ਤੋਂ 7 ਕਿਲੋ ਬੀਜ ਨਾਲ ਇੱਕ ਕਿੱਲੇ ਏਕੜ ਵਧੀਆ ਬੀਜਿਆ ਜਾਂਦਾ ਹੈ ਝੋਨਾ। ਉਹ ਛਿੱਟ ਕੇ ਤੁਸੀਂ ਚੰਗੀ ਤਰ੍ਹਾਂ ਨਹੀਂ ਛਿੱਟਣਾ ਮੁੰਜਰ ਨੂੰ, ਮੁੰਜਰ ਨੂੰ ਥੋੜ੍ਹਾ ਜਿਹਾ ਇੱਕ ਦੋ ਵਾਰੀ ਛਿੱਟੋ, ਜ਼ਿਆਦਾ ਨਾ ਛਿੱਟਿਓ, ਕਿਉਂਕਿ ਵਿੱਚ ਕਈ ਫੋਕ ਵੀ ਹੈਗੀ ਤਾਂ ਫੋਕ ਵੀ ਨਾਲ ਹੀ ਝੜ ਜਾਣੀ। ਤੇ ਉਹ ਅਗਲੇ ਸਾਲ ਆਪਾਂ ਜਦੋਂ ਬੀਜਾਂਗੇ ਤਾਂ ਬੀਜ ਜਿਹੜਾ ਆ ਉਹ ਸਹੀ ਤਰੀਕੇ ਨਾਲ ਨਹੀਂ, ਫੋਕ ਜਿਹੜੀ ਫੁੱਟਣੀ ਨਹੀਂ ਹੈਗੀ ਤੇ ਉਹਦੀ ਸਮੱਸਿਆ ਆਪਾਂ ਨੂੰ ਆ ਸਕਦੀ। ਤੇ ਉਹਦੇ 'ਚ ਇਹੀ ਹੈ ਕਿ ਤੁਸੀਂ ਪਹਿਲਾਂ ਹੀ ਆਪਣੇ ਬੀਜ ਦਾ ਪ੍ਰਬੰਧ ਜਿਹੜਾ ਆਪਾਂ ਕਰ ਲਈਏ। ਤੇ ਜੇ ਉਹ ਐਤਕੀ ਜੇ ਇੰਨਾ ਮੌਸਮ ਖਰਾਬ ਰਿਹਾ ਤੇ ਫਿਰ ਵੀ ਸਾਡੀ ਇਹ ਫਸਲ ਜੇਕਰ ਮੂੰਗੀ ਦੀ ਆਪਾਂ ਗੱਲ ਕਰਦੇ ਹਾਂ, ਹਲਦੀ ਰੋਗ ਨੂੰ ਸਹਿ ਗਈ ਹੈ, ਮੁੰਜਰ ਸਾਡੀ ਸਹਿ ਗਈ ਹੈ, ਤੇ ਅਗਲੇ ਸਾਲ ਡੈਫੀਨੇਟਲੀ ਪੱਕੇ ਤੌਰ ਤੇ ਹੈ ਕਿ ਅਗਲੇ ਸਾਲ ਵੀ ਸਾਨੂੰ ਇਹ ਨੁਕਸਾਨ ਹੀ ਪਹੁੰਚਾਏਗੀ। ਸਾਡੀ ਇਹ ਵੈਰਾਈਟੀ ਵਧੀਆ ਹੀ ਰਹੇਗੀ, ਜਿਹੜੀ ਵੈਰਾਈਟੀ ਤੁਸੀਂ ਬੀਜਣੀ ਹੈ। ਇਸ ਤਰੀਕੇ ਨਾਲ ਤੁਸੀਂ ਬੀਜ ਤਿਆਰ ਕਰ ਲੈਣਾ ਹੈ।
ਔਰ ਜਦੋਂ ਇਹ ਆਪਾਂ ਗੱਲ ਕਰਦੇ ਹਾਂ ਆਈ ਕਿਉਂ ਸਮੱਸਿਆ, ਇਹ ਹਿਊਮਸ ਕਰਕੇ ਭੜਾਸ ਜਦੋਂ ਜ਼ਿਆਦਾ ਪਈ, ਕਿਉਂਕਿ ਬਾਰਿਸ਼ਾਂ ਲਗਾਤਾਰ ਪੈ ਰਹੀਆਂ ਸੀ, ਸਪਰੇਆਂ ਨੇ ਵੀ ਅਸਰ ਨਹੀਂ ਕੀਤਾ। ਪਰ ਇਹਦੀ ਸਪਰੇਅ ਮੂੰਜਰ ਨਿਕਲਣ ਤੋਂ ਪਹਿਲਾਂ ਕਰਨੀ ਹੁੰਦੀ ਆਪਾਂ, ਜਦੋਂ ਝੋਨਾ ਗੋਭ 'ਚ ਹੁੰਦਾ ਉਦੋਂ ਕੋਪਰ ਹਾਈਡਰੋਕਸਾਈਡ ਜਿਹੜੀ ਆ ਆਪਣੀ ਸਾਲਟ ਦੀ ਸਪਰੇਆਂ, ਕੋਸਾਈਡ ਆ, ਗਲੀਲੀਓ ਵੇ ਆ, ਤੇ ਇਸ ਤਰੀਕੇ ਨਾਲ ਤੁਸੀਂ ਦੋ ਸਪਰੇਆਂ ਜਿਹੜੀਆਂ ਯੂਨੀਵਰਸਿਟੀ ਰეკਮੈਂਡ ਕਰਦੀ ਤੁਸੀਂ ਕਰ ਸਕਦੇ ਹੋ। ਪਾਣੀ ਦਾ ਖਾਸ ਖਿਆਲ ਰੱਖਣਾ ਹੁੰਦਾ, 200 ਲੀਟਰ ਪਾਣੀ ਪਾਉਣਾ ਉਹਦੇ ਵਿੱਚ। ਜਦੋਂ ਕੀਟਨਾਸ਼ਕ ਕਰਨੀ ਹੈ 100 ਲੀਟਰ ਪਾਉਣਾ ਹੁੰਦਾ, ਤੇ ਜਦੋਂ ਉੱਲੀ ਨਾਸ਼ਕ ਪਾਣੀ ਆਪਾਂ ਉਦੋਂ 200 ਲੀਟਰ ਪਾਣੀ ਪਾਉਣਾ ਹੈ। ਤੇ ਇਹ ਉੱਲੀ ਨੇ ਡੋਰਮੈਂਟ ਕਰ ਜਾਣਾ, ਹੁਣ ਹਾਈਬਰਨੇਟ ਕਰ ਜਾਣਾ, ਛਿਪ ਜਾਣਾ ਹੈ। ਜਦੋਂ ਉੱਲੀ ਨੇ ਝੜਨਾ ਹੈ ਹੁਣ, ਤੇ ਜਾਂ ਦਾਣਿਆਂ 'ਚ ਚਲੀ ਗਈ ਤੇ ਜਾਂ ਮਿੱਟੀ 'ਚ ਚਲੀ ਜਾਏਗੀ, ਇਹਨੇ ਛਿਪ ਜਾਣਾ ਹੈ। ਤੇ ਇਹਨੂੰ ਫਿਰ ਭੜਾਸ ਚਾਹੀਦੀ ਹੈ ਉੱਗਣ ਦੇ ਲਈ, ਆਪਣੇ ਲਈ ਬਾਹਰ ਆਉਣ ਦੇ ਲਈ। ਤੇ ਕੁਦਰਤੀ ਗੱਲ ਇਹ ਹੈ ਕਿ ਹੁਣ ਅੱਗੇ ਭੜਾਸ ਨਹੀਂ ਪੈਣੀ ਕਿ ਹੁਣ ਠੰਡ ਦਾ ਮੌਸਮ ਆ ਗਿਆ, ਫਿਰ ਅੱਗੇ ਚੱਲ ਕੇ ਹੌਲੀ ਹੌਲੀ ਫਰਵਰੀ ਮਾਰਚ ਜਦੋਂ ਫਿਰ ਇਹ ਸਮਾਂ ਆਏਗਾ ਅਗਲੇ ਸਾਲ, ਫਿਰ ਸਾਲ ਭਰ ਫਿਰ ਤੇ ਇਹਨੇ ਆਪਣੇ ਰੰਗ ਵਿਖਾਉਣੇ ਆ। ਤੇ ਉਹਦੇ 'ਚ ਇਹ ਆ ਕਿ ਜਦੋਂ ਤੁਸੀਂ ਖੇਤ ਠੰਡੇ ਕਰਨ ਦੀ ਗੱਲ ਕਰਦੇ ਹੋ, ਖੇਤ ਠੰਡੇ ਨਾ ਕਰਿਓ, ਜ਼ਮੀਨ ਨੂੰ ਵਾਹ ਕੇ ਕੱਲਾ ਛੱਡ ਦਿਓ। ਜਦੋਂ ਛੱਡੋਗੇ ਤੁਸੀਂ ਤੇ ਉੱਲੀ ਗਰਮੀ ਦੇ ਨਾਲ ਕੁਦਰਤੀ ਤੌਰ ਤੇ ਆਪਣੇ ਆਪ ਜਿਹੜੀ ਮਰਨੀ ਸ਼ੁਰੂ ਹੋਏਗੀ, ਉਹਦਾ ਰਿਜ਼ਲਟ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਮਿਲੇਗਾ। ਠੰਡੇ ਨਾ ਕਰਿਓ ਖੇਤ, ਵਾਹ ਕੇ ਖਾਲੀ ਛੱਡ ਦਿਓ, ਕਿਉਂਕਿ ਆਪਣੇ ਕੋਲ ਝੋਨਾ ਲਾਉਣ ਲਈ ਕਾਫੀ ਟਾਈਮ ਹੁੰਦਾ ਵਿੱਚ, ਤੇ ਉਹ ਤੁਸੀਂ ਛੱਡ ਸਕਦੇ ਹੋ। ਇਹਦੇ ਨਾਲ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਤੁਸੀਂ ਉੱਲੀ ਤੋਂ ਬਚ ਸਕਦੇ ਹੋ। ਤੇ ਇੱਕ ਮੈਂ ਦੋ ਗੱਲਾਂ ਤੁਹਾਡੇ ਨਾਲ ਕਰਨਾ ਚਾਹੁੰਦਾ ਸਕੀਮਾਂ ਦੇ ਵਿਸ਼ੇ ਤੇ, ਸਾਡੇ ਮਹਿਕਮੇ ਸਕੀਮਾਂ ਜਿਹੜੀਆਂ ਆਈਆਂ ਆ। ਤੇ ਪਹਿਲੀ ਤਾਂ ਇਹ ਹੈ ਕਿ ਕਣਕ ਦੇ ਉੱਪਰ ਸਬਸਿਡੀ ਆਈ ਹੈ, ਤੇ ਇੱਕ ਕਿਸਾਨ ਜਿਹੜਾ ਆ ਉਹ 2.5 ਕਿੱਲਿਆਂ ਦੀ ਕਣਕ ਲੈ ਸਕਦਾ ਆ 50% ਸਬਸਿਡੀ ਤੇ। ਯੂਨੀਵਰਸਿਟੀ ਦਾ ਰੇਟ ਲਗਭਗ 1590 ਰੁਪਈਏ, 1600 ਦੇ ਕਰੀਬ ਹੈਗਾ ਆ। ਤੇ ਇੱਥੇ ਆਪਣੇ ਕੋਲ 800-900 ਰੁਪਏ ਦਾ ਬੈਗ ਜਿਹੜਾ ਆ, ਹੱਦ ਵੱਧ 1000, ਅਜੇ ਰੇਟ ਨਹੀਂ ਆਇਆ, ਕੋਈ ਰੇਟ ਲਿਸਟ ਨਹੀਂ ਆਈ, ਜਿੰਨੀ ਵੀ ਆਈ ਉਸ ਹਿਸਾਬ ਨਾਲ ਹੋਏਗਾ। ਤੇ ਉਹ ਵੀ ਤੁਸੀਂ ਲੈ ਸਕਦੇ ਹੋ ਤੇ 50% ਸਬਸਿਡੀ ਦੇ ਉੱਪਰ, ਨਾਲ ਫਰਦ ਲੱਗਣੀ ਆ, ਨਾਲ ਆਧਾਰ ਕਾਰਡ ਲੱਗਣਾ ਆ, ਤੇ ਆਨਲਾਈਨ ਫਾਰਮ ਭਰੇ ਜਾਣੇ ਆ agrimachinerypunjab.com ਦੇ ਉੱਪਰ। ਉਹ ਭਰ ਕੇ ਤੁਸੀਂ ਜ਼ਰੂਰ ਸਬਸਿਡੀ ਲੈ ਲਿਓ। ਜਿੰਨਾ ਵੀਰਾਂ ਦਾ ਨੁਕਸਾਨ ਦਰਿਆਈ ਜ਼ਮੀਨ ਦੇ ਵਿੱਚ ਹੋਇਆ, ਹੜ੍ਹ ਦੇ ਕਾਰਨ ਨੁਕਸਾਨ ਹੋਇਆ ਆ, ਤੇ ਉਹਨਾਂ ਨੂੰ ਸਰਕਾਰ ਵੱਲੋਂ 5 ਕਿੱਲਿਆਂ ਦਾ ਬੀਜ ਮੁਫਤ ਦੇਣ ਦਾ ਐਲਾਨ ਕੀਤਾ ਗਿਆ ਆ। ਇਹ ਚਿੱਠੀ ਪੱਤਰ ਨਹੀਂ ਆਇਆ, ਜਦੋਂ ਆ ਜਾਊਗਾ ਤੇ ਉਹ ਵੀ ਲਾਗੂ ਹੋ ਜਾਏਗਾ। ਤੇ ਆਪਣੇ ਤਾਂ ਚਲੋ ਰੱਬ ਦੀ ਕਿਰਪਾ ਨਾਲ ਬਚਾਅ ਆ। ਜੇਕਰ ਕਿਸੇ ਏਰੀਏ 'ਚ ਤੁਹਾਡੇ ਮਿੱਤਰ ਸੱਜਣ ਹੈਗੇ ਆ ਤੇ ਉਹਨਾਂ ਨੂੰ ਜ਼ਰੂਰ ਤੁਸੀਂ ਫੋਨ ਰਾਹੀਂ ਦੱਸ ਦਿਓ ਕਿ ਉਹ ਜੇਕਰ ਉਹਨਾਂ ਦੀ ਗਰਦੌਰੀ ਵਗੈਰਾ ਹੋਈ ਆ, ਉਹਨਾਂ ਦੇ ਨਾਮ ਲਿਖ ਕੇ ਲੈ ਗਏ ਆ ਪਟਵਾਰੀ, ਤੇ ਜ਼ਰੂਰ ਉਹ ਲਾਭ ਲੈ ਲੈਣ ਆਪਣਾ, ਉਹਨੂੰ ਐਵੇਂ ਜਾਇਆ ਨਾ ਕਰਨ, ਲਾਭ ਲੈ ਲਿਓ। ਫਿਰ ਸਾਡੇ ਕੋਲ ਜਿਪਸਮ ਹੈ ਜੀ, ਜਿਹਦੇ 'ਚ ਕੈਲਸ਼ੀਅਮ ਸਲਫੇਟ ਆ। ਕੈਲਸ਼ੀਅਮ ਮਿੱਟੀ ਦੀ ਬਣਤਰ ਨੂੰ ਠੀਕ ਰੱਖਦਾ ਆ ਤੇ ਸਲਫਰ ਜਿਹੜਾ ਆ ਮਿੱਟੀ ਨੂੰ ਪੋਲਾ ਕਰਦਾ ਆ। ਇਸੇ ਲਈ ਸਰੋਂ ਵਾਲੇ 'ਚ ਅਸੀਂ ਜਿਪਸਮ ਆਮ ਹੀ ਪਾਉਂਦੇ ਆ, ਸਲਫਰ ਦੀ 8 ਕਿਲੋ ਸਲਫਰ ਆਪਾਂ ਆਮ ਹੀ ਪਾ ਦਿੰਦੇ ਆ ਸਰੋਂ ਵਿੱਚ, ਤੇਲ ਬੀਜਾਂ ਦੇ ਵਿੱਚ ਸਲਫਰ ਪਾਉਂਦੇ ਆ ਆਪਾਂ। ਤੇਲ ਬੀਜਾਂ ਲਈ ਤਾਂ ਦੇਸੀ ਘਿਓ ਦੇ ਵਾਂਗ ਕੰਮ ਕਰਦਾ ਇਹ। ਉਹਦੇ 'ਚ ਕੀ ਹੈ, ਜੇਕਰ ਤੁਸੀਂ ਬਾਜ਼ਾਰੋਂ ਰੇਟ ਲੈਂਦੇ ਹੋ ਜਿਪਸਮ ਦਾ 50 ਕਿਲੋ ਦਾ ਬੈਗ, ਉਹ ਲਗਭਗ 800-900 ਰੁਪਏ ਦਾ ਬੈਗ ਹੈਗਾ ਆ। ਸਾਡੇ ਕੋਲ ਬੰਦੇ ਇੱਕ ਦੋ ਫਾਰਮਰ ਖਰੀਦ ਕੇ ਲੈ ਕੇ ਆਏ ਸੀਗੇ ਔਰ ਅਸੀਂ ਹੈਰਾਨ ਹੋਏ ਕਿ 800 ਦਾ ਬੈਗ ਸੀ, ਜਦ ਕਿ ਸਾਡੇ ਕੋਲ ਮਹਿਕਮੇ 'ਚ 50% ਸਬਸਿਡੀ ਦੇ ਕਰਕੇ ਤੇ ਅਸੀਂ ਸਿਰਫ 205 ਰੁਪਏ ਦਾ ਦੇ ਰਹੇ ਹਾਂ।
ਬਾਜ਼ਾਰ 800 ਰੁਪਏ ਦਾ ਆ ਤੇ ਸਾਡੇ ਮਹਿਕਮੇ ਵੱਲੋਂ, ਖੇਤੀਬਾੜੀ ਦਫ਼ਤਰ ਵੱਲੋਂ ਤੁਹਾਨੂੰ ਸਿਰਫ 205 ਰੁਪਏ ਦਾ ਮਿਲੇਗਾ ਔਰ ਇੱਕ ਕਿਸਾਨ 20 ਤੋਂ 25 ਬੈਗ ਲੈ ਸਕਦਾ ਆ। ਇੱਕ ਏਕੜ ਦੇ 4 ਤੋਂ 5 ਬੈਗ ਪੈਂਦੇ ਆ। ਜਿਹੜੇ ਕਿਸਾਨ ਵੀ ਆਲੂ ਬੀਜਦੇ ਨੇ, ਉਹ ਤਾਂ ਜ਼ਰੂਰ ਲੈ, ਕਿਉਂਕਿ ਆਲੂਆਂ ਦੇ ਵਿੱਚ ਕਾਮਯਾਬ ਹੋਏਗਾ। ਜਦੋਂ ਐਂਡ ਤੇ ਬਾਰਿਸ਼ਾਂ ਪੈਂਦੀਆਂ ਆ ਤੇ ਮਿੱਟੀ ਜਿਹੜੀ ਆ ਪਾਣੀ ਨੂੰ ਸੋਖ ਲੈਂਦੀ ਹੈ, ਜੇਕਰ ਜਿਪਸਮ ਪਾਇਆ ਹੋਵੇ ਦੂਸਰਾ, ਨਹੀਂ ਤਾਂ ਆਲੂ ਖਰਾਬ ਹੋਣ ਤੋਂ ਬਚ ਜਾਂਦੇ ਆ, ਅਦਰਵਾਈਜ਼ ਆਲੂ ਖਰਾਬ ਹੋ ਜਾਂਦੇ ਆ। ਇੱਕ ਤਾਂ ਇਹ ਹੈ ਜੀ। ਦੂਜਾ ਇਹ ਹੈ ਕਿ ਸ਼ਾਇਦ ਸਾਡੇ ਕੋਲ ਸਰ੍ਹੋਂ ਦਾ ਬੀਜ ਆਏਗਾ ਤੇ ਤੁਸੀਂ ਸਾਡੇ ਨਾਲ ਰਾਬਤਾ ਰੱਖਿਓ, ਅਸੀਂ ਤੁਹਾਨੂੰ ਸਰ੍ਹੋਂ ਦਾ ਬੀਜ ਵੀ ਦਿਆਂਗੇ। ਜੋ ਰੇਟ ਆਏਗਾ ਸਰਕਾਰੀ ਰੇਟ, ਅਸੀਂ ਉਸ ਰੇਟ ਤੁਹਾਨੂੰ ਦੇ ਦੇਣਾ ਹੈ। ਇਹ ਦੋ ਚਾਰ ਗੱਲਾਂ ਸੀਗੀਆਂ। ਤੇ ਅਗਲੀ ਜਿਹੜੀ ਆ ਇੱਕ ਗੱਲ ਉਹ ਰਹਿ ਗਈ ਕਿ PM ਕਿਸਾਨ ਸਨਮਾਨ ਨਿਧੀ ਯੋਜਨਾ ਦੀ, ਜਿਹਨੂੰ ਮੋਦੀ ਵਾਲਾ 2000 ਰੁਪਈਆ ਕਹਿ ਦਿੰਦੇ ਆਪਾਂ, ਤੇ ਉਹ ਜਿਨ੍ਹਾਂ ਦੇ ਨਾਂ ਦੀ ਜ਼ਮੀਨ ਫਰਵਰੀ 2019 ਤੋਂ ਪਹਿਲਾਂ ਦੀ ਲੱਗੀ ਹੋਈ ਹੈ ਜਾਂ ਫਿਰ ਵਿਰਾਸਤ ਆਈ ਹੈ, ਤੇ ਉਹ ਆਪਣਾ ਲਾਭ ਲੈ ਲੈਣ। ਤੇ ਜੇ ਕਿਸੇ ਨੂੰ ਸਮੱਸਿਆ ਆਈ ਹੈ ਤਾਂ ਤੁਸੀਂ ਬਾਅਦ 'ਚ ਮਿਲ ਸਕਦੇ ਹੋ ਸਾਡੇ ਦਫ਼ਤਰ, ਖੇਤੀਬਾੜੀ ਦਫ਼ਤਰ 'ਚ ਆ ਕੇ। ਅਸੀਂ ਤੁਹਾਨੂੰ ਦੱਸ ਦਿਆਂਗੇ ਤੁਹਾਨੂੰ ਕਿਹੜੀ ਚੀਜ਼ ਚਾਹੀਦੀ ਹੈ। ਤੇ ਤੁਸੀਂ ਸਾਨੂੰ KYC ਕਰਾਉਣੀ ਤੇ KYC ਕਰਾ ਲਓ, ਜੇ ਕੋਈ ਹੋਰ ਚੀਜ਼ ਰਹਿੰਦੀ ਤਾਂ ਉਹ ਕਰਾ ਲਓ। ਤੇ ਜੇ ਸਰਕਾਰ ਵੱਲੋਂ ਕੋਈ ਲਾਭ ਮਿਲਦਾ ਹੈ ਤਾਂ ਤੁਹਾਨੂੰ ਲੈ ਲੈਣਾ ਚਾਹੀਦਾ ਹੈ। ਤਾਂ ਇਹ ਦੋ ਚਾਰ ਮੇਰੀਆਂ ਬੇਨਤੀਆਂ ਸੀਗੀਆਂ, ਤੇ ਇਹਨਾਂ ਨੂੰ ਸਵੀਕਾਰ ਕਰਿਓ।
ਨਹੀਂ ਨਹੀਂ, ਹੋਰ ਤਾਂ ਕੋਈ ਨਹੀਂ। ਮੈਂ ਕਿਹਾ ਜੀ ਇਹਦਾ ਫੋਟੋ ਭੇਜ ਦਿੰਦੇ ਫਿਰ।
ਬਸ 2-4 ਮਿੰਟ ਲਈ ਡਾਕਟਰ ਅਰਸ਼ਦੀਪ ਨੂੰ ਬੇਨਤੀ ਕਰੂੰਗਾ ਮੈਂ।
ਤੇ ਆਹ ਟਾਈਮ ਸਾਡੇ ਨਾਲ ਦੇ ਇਕੱਠ ਤੇ ਆਇਓ। ਅਕਸਰ ਅਸੀਂ ਸੁਬਾਹ ਕੈਂਪ ਲਾਉਂਦੇ ਹਾਂ, ਪਰ ਸਾਡਾ ਇੱਕ ਕੈਂਪ ਹੋਰ ਸੀਗਾ ਤਾਂ ਅਸੀਂ ਲੇਟ ਹੋ ਗਏ ਇੱਥੇ ਆਉਣ ਨੂੰ, ਮਾਫੀ ਚਾਹੁੰਦੇ ਹਾਂ ਜੀ। ਸਾਰੀਆਂ ਗੱਲਾਂ ਆਪਣੀਆਂ ਹੋ ਚੁੱਕੀਆਂ ਨੇ ਵੀਰ ਜੀ। ਮੇਰੀ ਬਸ ਤੁਹਾਨੂੰ ਹੱਥ ਜੋੜ ਕੇ ਇੱਕ ਹੀ ਬੇਨਤੀ ਹੈ ਜੀ, ਉਹ ਤੁਹਾਨੂੰ ਵੀ ਪਤਾ ਹੈ ਕੀ ਬੇਨਤੀ ਹੈ, ਵੀ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ ਜੀ, ਝੋਨੇ ਦੀ ਪਰਾਲੀ ਨੂੰ। ਕਿਉਂ ਨਾ ਲਾਈਏ? ਇਹ ਆਪਾਂ ਮੇਨ ਇਹਦੇ ਵਿੱਚ ਦੋ ਕਾਰਨ ਨੇ ਜੀ। ਪਹਿਲਾ ਕਾਰਨ ਤਾਂ ਇਹ ਜਿਵੇਂ ਜੀ ਬਾਈ ਜੀ ਨੇ ਦੱਸਿਆ ਸੀਗਾ, ਟ੍ਰਾਈਕੋ ਕਾਰਡ ਨੇ, ਉਹਦੇ ਵਿੱਚ ਆਪਣਾ ਇੱਕ ਮੌਥ ਨਿਕਲਦਾ ਵਾ, ਉਹ ਮੌਥ ਹੀ ਬਾਅਦ ਚੋਂ ਖਾਂਦਾ ਵਾ ਕੀੜੇ ਮਕੌੜਿਆਂ ਨੂੰ, ਠੀਕ ਹੈ ਜੀ। ਉਹ ਜਿਹੜਾ ਇਹ ਇੱਕ ਨੈਚੁਰਲ ਐਨੀਮੀ ਕਹਿੰਦੇ ਆ ਆਪਾਂ ਇਹਨੂੰ, ਮਿੱਤਰ ਕੀੜੇ ਕਹਿ ਦਿੰਦੇ ਆ ਜੀ। ਜਦੋਂ ਆਪਾਂ ਆਪਣੇ ਵਾਹਣ ਨੂੰ ਅੱਗ ਲਾ ਦਿੰਦੇ ਆ ਜੀ, ਉਦੋਂ ਉਹ ਆਪਣੇ ਸਾਰੇ ਮਿੱਤਰ ਕੀੜੇ ਮਰ ਜਾਂਦੇ ਆ। ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਸਾਡੇ ਜਿਵੇਂ ਤੁਸੀਂ ਇਹ ਚਿੱਟੀ ਮੱਖੀ ਦਾ ਅਟੈਕ ਆਇਆ, ਚਿੱਟੀ ਮੱਖੀ ਇੱਕ ਮਾਈਨਰ ਪੈਸਟ ਸੀਗਾ, ਮਤਲਬ ਛੋਟਾ ਕੀੜਾ ਜਿਹਦੇ ਬਾਰੇ ਕੋਈ ਗੌਰਦੇ ਨਹੀਂ ਸੀਗੇ ਵੀ ਫਿਰੀ ਜਾਣ ਦੇ ਇਹਨੂੰ। ਪਰ 2016 ਦੇ ਵਿੱਚ ਦੇਖੋ ਕੀ ਹੋਇਆ, ਆਪਣਾ ਪੈਰਾਥਰੋਇਡਸ ਸਪਰੇਅ ਕਰਨ ਦੇ ਕਰਕੇ ਉੱਥੇ ਕੀ ਆ, ਚਿੱਟੀ ਮੱਖੀ ਦਾ ਆਊਟਬਸਟ ਹੋ ਗਿਆ, ਮਤਲਬ ਇੰਨੀ ਜ਼ਿਆਦਾ ਆ ਗਈ, ਕੰਟਰੋਲ ਤੋਂ ਬਾਹਰ ਹੋ ਗਈ। ਇਸ ਲਈ ਆਪਾਂ ਆਪਣੇ ਵਾਹਣਾਂ ਨੂੰ ਅੱਗ ਨਾ ਲਾਈਏ ਜੀ। ਆਪਾਂ ਜਿੰਨੀ ਆਪਣੀ ਪਰਾਲੀ ਉਹਨੂੰ ਵਿੱਚ ਹੀ ਜਜ਼ਬ ਕਰੀਏ। ਜਿੰਨਾ ਆਪਾਂ ਵਿੱਚ ਹੀ ਜਜ਼ਬ ਕਰਾਂਗੇ, ਉਨੀ ਆਪਣੀ ਮਿੱਟੀ ਪੋਲੀ ਬਣੂਗੀ। ਅਸਲ 'ਚ ਕੀ ਹੈ ਜੀ, ਜਦੋਂ ਆਪਾਂ ਕੱਦੂ ਕਰਦੇ ਹਾਂ, ਆਪਣਾ ਹਾਰਡ ਪੈਨ ਬਣ ਜਾਂਦੀ ਹੈ, ਜਿਵੇਂ ਬਾਈ ਜੀ ਨੇ ਦੱਸਿਆ ਸੀਗਾ। ਉਹਦੇ ਨਾਲ ਕੀ ਹੁੰਦਾ, ਜਿਹੜੀ ਜੜ੍ਹ ਆ ਉਹ ਥੱਲੇ ਨਹੀਂ ਜਾ ਪਾਉਂਦੀ ਜੀ। ਦੇਖੋ, ਜਿਹੜੀ ਆਪਣੀ ਮਿੱਟੀ ਆ, ਮੰਨ ਲਓ ਆਹ ਮਿੱਟੀ ਦੀ ਲੇਅਰ ਆ ਜੀ ਇੱਕ, ਠੀਕ ਹੈ ਜੀ, ਇਹਦੇ ਵਿੱਚ ਤੱਤ ਪਏ ਨੇ। ਜੇ ਥੱਲੇ ਹਾਰਡ ਪੈਨ ਬਣ ਗਈ ਤਾਂ ਆਪਣੀ ਜੜ੍ਹ ਥੱਲੇ ਨਹੀਂ ਜਾਣੀ ਜੀ, ਥੱਲੇ ਨਹੀਂ ਜਾਊਗੀ, ਨਿਊਟ੍ਰੀਐਂਟ ਲੈ ਨਹੀਂ ਪਾਊਗੀ। ਸਾਰਾ ਕੁਝ ਮਿੱਟੀ ਦੇ ਵਿੱਚ ਹੀ ਆ ਆਪਣੇ। ਜਿਵੇਂ ਉਹਨਾਂ ਨੇ ਕਿਹਾ ਸੀ ਮਿੱਟੀ ਦੀ ਪਰਖ ਕਰਾਓ, ਫਾਸਫੋਰਸ ਜਿਹੜੀ ਆਪਾਂ ਇੰਨੀ ਵੱਧ ਪਾਉਂਦੇ ਆ, ਫਾਸਫੋਰਸ ਕੀ ਹੈ ਜਿਹੜੀ ਆਪਾਂ DAP ਦੇ ਰਾਹੀਂ ਪਾਉਂਦੇ ਆ, ਉਹ ਕਿ ਸਲੋ Slow nutrient, slow releasing nutrient ਆ, ਮਤਲਬ ਕੀ ਆ, ਹੌਲੀ ਹੌਲੀ ਮਿਲੂਗਾ ਜ਼ਮੀਨ ਨੂੰ। ਜਿਵੇਂ ਆਪਾਂ ਯੂਰੀਆ ਪਾਇਆ, ਉਹ ਕੀ ਹੁੰਦਾ, ਵਾਸ਼ਪੀਕਰਨ ਹੋ ਗਿਆ ਜਾਂ ਥੱਲੇ ਵਗ ਗਿਆ। ਪਰ ਇਹ ਕੀ ਜਿਹੜਾ ਫਾਸਫੋਰਸ ਆ, ਇਹ ਜ਼ਮੀਨ ਦੇ ਵਿੱਚ ਪਿਆ ਰਹਿੰਦਾ, ਆਪਣੇ ਬੂਟੇ ਨੂੰ ਹੌਲੀ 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 ਮਿਲਦਾ। ਇਸ ਲਈ ਆਪਾਂ ਇੱਕ ਵਾਰੀ ਪਾ ਦਿੰਦੇ ਆ ਬਿਜਾਈ ਦੇ ਵੇਲੇ। ਆਪਾਂ ਕਦੇ ਦੁਬਾਰਾ ਤਾਂ ਨਹੀਂ ਪਾਉਂਦੇ ਜੀ ਡੀਏਪੀ, ਇੱਕ ਵਾਰੀ ਪਾਉਂਦੇ ਆ। ਕਿਉਂ? ਕਿਉਂਕਿ ਇਹ ਹੌਲੀ ਹੌਲੀ ਮਿਲਦਾ ਰਹਿਣਾ। ਯੂਰੀਆ ਆਪਾਂ ਤਿੰਨ ਕਿਸ਼ਤਾਂ 'ਚ ਪਾਉਂਦੇ ਆ। ਕਿਉਂ? ਕਿਉਂਕਿ ਉਹ ਵਾਸ਼ਪੀਕਰਨ ਹੋ ਜਾਂਦਾ ਤਾਂ ਥੱਲੇ ਡਿੱਗ ਜਾਂਦਾ ਵਾ, ਉਹ ਜ਼ਮੀਨ 'ਚ ਪਿਆ ਨਹੀਂ ਰਹਿੰਦਾ। ਇਸ ਲਈ ਮੇਰੇ ਕਹਿਣ ਦਾ ਭਾਵ ਇਹ ਹੈ ਵੀਰ ਜੀ ਤੁਹਾਨੂੰ, ਜੇ ਆਪਾਂ ਪਰਾਲੀ ਵਿੱਚ ਵਾਹਾਂਗੇ, ਉਹਦੇ ਨਾਲ ਆਪਾਂ ਨੂੰ ਪਰਾਲੀ ਦੇ ਜਿਹੜੇ ਗੁਣ ਨੇ, ਉਹਦੇ ਵਿੱਚ ਵੀ ਯੂਰੀਆ ਵਾ, ਉਹਦੇ ਵਿੱਚ ਵੀ ਫਾਸਫੋਰਸ, ਉਹਦੇ ਵਿੱਚ ਵੀ ਪੋਟਾਸ਼ ਆ, ਉਹਦੇ ਵਿੱਚ ਵੀ ਸਲਫਰ ਆ, ਆਰਗੈਨਿਕ ਕਾਰਬਨ ਆ, ਉਹ ਆਪਣੀ ਜ਼ਮੀਨ ਨੂੰ ਮਿਲੂਗਾ, ਜ਼ਮੀਨ ਰਾਹੀਂ ਆਪਣੇ ਬੂਟੇ ਜਾਊਗਾ। ਇਹਦੇ ਨਾਲ ਕੀ ਹੋਊਗਾ, ਆਪਣਾ ਖਰਚਾ ਘਟੂਗਾ। ਝਾੜ ਆਪਾਂ ਲੈ ਚੁੱਕੇ ਆ ਵੀਰ ਜੀ, ਜਿੰਨਾ ਆਪਾਂ ਨੂੰ ਚਾਹੀਦਾ ਵਾ, ਜਿੰਨਾ ਜਿਹੜੀ ਵੈਰਾਈਟੀਆਂ ਆ ਸਕਦੀਆਂ ਨੇ। ਹੁਣ ਗੱਲ ਕਿੱਥੇ ਆ, ਮੁਨਾਫਾ ਕਿਵੇਂ ਲੈਣਾ? ਖੇਤੀ ਮੁਨਾਫੇ ਲਈ ਕਰਦੇ ਪਏ ਆ ਆਪਾਂ, ਆਈ ਚੜਾਈ ਥੋੜੀ ਕਰਦੇ ਆ। ਜੇ ਮੁਨਾਫਾ ਹੀ ਨਾ ਹੋਇਆ ਤੇ ਆਪਾਂ 6 ਮਹੀਨੇ ਮੱਥਾ ਮਾਰੇ ਤਾਂ ਕੋਈ ਫਾਇਦਾ ਨਹੀਂ ਹੈਗਾ। 6 ਮਹੀਨਿਆਂ ਦੀ ਜਿਹੜੀ ਆਪਣੀ ਮਿਹਨਤ ਆ, ਉਹਨੂੰ ਸਫਲ ਕਰਨ ਲਈ ਪਹਿਲੇ ਦਿਨ ਤੋਂ ਆਪਾਂ ਨੂੰ ਮਿਹਨਤ ਕਰਨੀ ਪੈਣੀ ਹੈ। ਕਿਉਂ ਜੀ? ਜੇ ਆਪਾਂ ਆਪਣੇ ਖਰਚੇ ਘਟਾਵਾਂਗੇ। ਅਸੀਂ ਨਹੀਂ ਕਹਿੰਦੇ ਵੀ ਤੁਹਾਨੂੰ ਵੀ ਜਮਾਂ ਹੀ ਤੁਸੀਂ ਵੀ ਦੋ ਗੱਟੂਆਂ ਤੇ ਜੋ ਠੀਕ ਆ, ਤੁਸੀਂ ਸਾਡੇ ਤੋਂ ਵੱਧ ਜਾਣੂ ਹੋ, ਪਰੰਤੂ ਮੈਂ ਤੁਹਾਨੂੰ ਇਹ ਕਹਿੰਦਾ, ਤੁਹਾਡਾ ਐਕਸਪੀਰੀਅੰਸ, ਸਾਡੀ ਸਾਇੰਸ, ਜਦੋਂ ਦੋਨੋਂ ਇਕੱਠੀਆਂ ਹੋ ਗਈਆਂ ਤਾਂ ਆਪਾਂ ਕੁਛ ਨਾ ਕੁਛ ਲੈ ਡੁੱਬਾਂਗੇ।